ਇਹ ਲੇਖ ਬਲਰਾਜ ਸਾਹਨੀ ਦਾ ਲਿਖਿਆ ਹੋਇਆ। ਸੋ ਸ਼ੁਰੂ ਕਰਦੇ ਹਾਂ। ਅੱਥਰੂ ਬਲਰਾਜ ਸਾਹਨੀ ਦਾ ਲਿਖਿਆ ਹੋਇਆ ਸੰਸਮਰਨ ਲੇਖ ਹੈ। ਇਸ ਲੇਖ ਵਿੱਚ ਵੀ ਲੇਖਕ ਗਰੀਬ ਮੁੰਡੇ ਨੂੰ ਦੇਖ ਕੇ ਉਸਦੇ ਚਰਿੱਤਰ ਬਾਰੇ ਆਪਣੇ ਮਨ ਵਿੱਚ ਭੱਦੀ ਤਸਵੀਰ ਉਲੀਕਦਾ ਹੈ, ਪਰ ਮਗਰੋਂ ਉਹ ਮੁੰਡੇ ਨੂੰ ਇੱਕ ਉੱਚੇ ਗੁਣਾਂ ਨਾਲ ਭਰਪੂਰ ਚਰਿੱਤਰ ਦੇ ਰੂਪ ਵਿੱਚ ਦੇਖ ਕੇ ਹੈਰਾਨ ਹੁੰਦਾ ਹੈ। ਲੇਖਕ ਦਾ ਥੱਕਿਆ ਹੋਣਾ। ਲੇਖਕ ਇੱਕ ਬੰਗਾਲੀ ਫਿਲਮ ਵਿੱਚ ਕੰਮ ਕਰਨ ਮਗਰੋਂ ਇੱਕ ਦਿਨ ਪਹਿਲਾਂ ਕਲਕੱਤੇ ਤੋਂ ਮੁੰਬਈ ਪੁੱਜਾ ਸੀ। ਉਹ ਕਾਫ਼ੀ ਥੱਕਾ ਹੋਇਆ ਸੀ। ਚਾਹ ਦੀ ਪਿਆਲੀ ਪੀਂਦਾ ਜਦੋਂ ਉਹ ਅਖ਼ਬਾਰ ਦੇਖ ਰਿਹਾ ਸੀ ਤਾਂ ਨੌਕਰ ਨੇ ਉਸ ਨੂੰ ਬਾਹਰ ਇੱਕ ਮੁੰਡੇ ਦੇ ਆਉਣ ਬਾਰੇ ਦੱਸਿਆ, ਜੋ ਕਿ ਉਸ ਨੂੰ ਕੋਈ ਪੈਸੇ ਮੰਗਣ ਵਾਲਾ ਪ੍ਰਤੀਤ ਹੋਇਆ। ਲੇਖਕ ਨੇ ਨੌਕਰ ਨੂੰ ਕਿਹਾ ਕਿ ਉਹ ਉਸ ਨੂੰ ਟਾਲ ਦੇਵੇ। ਮਿਲਣ ਵਾਲਿਆਂ ਦਾ ਤਾਂਤਾ ਲੱਗਣਾ। ਅਜੇ ਲੇਖਕ ਤਿਆਰ ਨਹੀਂ ਸੀ ਹੋਇਆ ਕਿ ਉਸ ਨੂੰ ਮਿਲਣ ਵਾਲਿਆਂ ਦਾ ਤਾਂਤਾ ਬੱਝ ਗਿਆ। ਪਹਿਲਾਂ ਇੱਕ ਪ੍ਰੋਡਿਊਸਰ ਆਇਆ, ਜਿਸ ਨੇ ਉਸਦਾ ਅੱਧਾ ਘੰਟਾ ਖ਼ਰਾਬ ਕੀਤਾ ਤੇ ਫਿਰ ਇੱਕ ਹੋਰ ਸੱਜਣ ਛੁਰੀ ਮੰਗਣ ਆਏ ਤੇ ਉਸਦਾ ਅੱਧਾ ਘੰਟਾ ਖ਼ਰਾਬ ਕਰ ਗਏ। ਅੱਗੇ ਅੱਥਰੂ ਭਰੀਆਂ ਅੱਖਾਂ ਵਾਲਾ ਮੁੰਡਾ। ਗਿਆਰਾਂ ਕੁ ਵਜੇ ਜਦੋਂ ਉਸ ਨੂੰ ਇੱਧਰੋਂ ਵਿਹਲ ਮਿਲੀ ਤਾਂ ਉਸ ਨੇ ਨੌਕਰ ਨੂੰ ਕਿਹਾ ਕਿ ਹੁਣ ਹਰ ਆਉਣ ਵਾਲੇ ਨੂੰ ਬਾਹਰੋਂ ਹੀ ਟਾਲ ਦੇਵੇ। ਅਚਾਨਕ ਲੇਖਕ ਦੀ ਨਜ਼ਰ ਬਾਰੀ ਤੋਂ ਬਾਹਰ ਪਈ ਤਾਂ ਉਸ ਨੇ ਦੇਖਿਆ ਕਿ ਛੱਜੇ ਹੇਠ ਅੱਥਰੂਆਂ ਭਰੀ ਦੋ ਅੱਖਾਂ ਉਸ ਵੱਲ ਦੇਖ ਰਹੀਆਂ ਸਨ। ਲੇਖਕ ਨੇ ਸਮਝਿਆ ਕਿ ਇਹ ਉਹੀ ਸਵੇਰ ਵਾਲਾ ਮੁੰਡਾ ਹੈ, ਅਜੇ ਤੀਕ ਢੀਠ ਬਣ ਕੇ ਬੈਠਾ ਹੈ। ਲੇਖਕ ਨੂੰ ਅਜਿਹੇ ਲੋਕ ਚੇਤੇ ਆਉਂਦੇ ਹਨ, ਜੋ ਕਿਸੇ ਨਾ ਕਿਸੇ ਬਹਾਨੇ ਉਸ ਕੋਲੋਂ ਪੈਸੇ ਮੰਗਣ ਲਈ ਆ ਜਾਂਦੇ ਹਨ। ਅੱਗੇ ਪੋਠੋਹਾਰ ਦਾ ਰਹਿਣ ਵਾਲਾ। ਲੇਖਕ ਨੇ ਦਰਵਾਜ਼ਾ ਖੋਲ੍ਹਿਆ। ਮੁੰਡਾ ਗੋਰਾ ਜਿਹਾ ਸਤਾਰਾਂ ਅਠਾਰਾਂ ਸਾਲ ਦੀ ਉਮਰ ਦਾ ਸੀ। ਉਸ ਨੇ ਰਾਵਲਪਿੰਡੀ ਦੀ ਪੋਠੋਹਾਰੀ ਬੋਲੀ ਵਿੱਚ ਲੇਖਕ ਨੂੰ ਕਿਹਾ ਕਿ ਉਹ ਉਸ ਨਾਲ ਇੱਕ ਗੱਲ ਕਰਨੀ ਚਾਹੁੰਦਾ ਹੈ। ਲੇਖਕ ਨੂੰ ਬੋਲੀ ਪਿਆਰੀ ਲੱਗੀ, ਪਰ ਉਸ ਨੇ ਕਠੋਰਤਾ ਨਾਲ ਕਿਹਾ ਕਿ ਉਹ ਉਸ ਦੀ ਪੈਸਿਆਂ ਨਾਲ ਉੱਕੀ ਮਦਦ ਨਹੀਂ ਕਰ ਸਕਦਾ। ਮੁੰਡੇ ਨੇ ਕਿਹਾ ਕਿ ਉਹ ਪੈਸੇ ਮੰਗਣ ਲਈ ਨਹੀਂ ਆਇਆ। ਉਹ ਕੋਲੀਵਾੜਾ ਕੈਂਪ ਦੇ ਮੰਦਰ ਵਿੱਚ ਭਜਨ ਗਾਉਂਦਾ ਹੈ ਤੇ ਪੰਡਤ ਉਸ ਨੂੰ ਦੋਵੇਂ ਵੇਲੇ ਰੋਟੀ ਖਵਾ ਦਿੰਦਾ ਹੈ। ਉਸ ਨੇ ਰੋਂਦਿਆਂ ਹੋਏ ਲੇਖਕ ਨੂੰ ਕਿਹਾ ਕਿ ਉਹ ਉਸ ਨੂੰ ਕਿਤੇ ਕੰਮ 'ਤੇ ਲੁਆ ਦੇਵੇ। ਉਸ ਨੇ ਦੱਸਿਆ ਕਿ ਉਹ ਉਸ ਨੇ ਦੱਸਿਆ ਕਿ ਉਸਦੀ ਜੇਬ ਕੱਟੀ ਗਈ ਹੈ ਅਤੇ ਉਸ ਦੇ ਸੱਠ ਰੁਪਏ ਕਿਸੇ ਨੇ ਕੱਢ ਲਏ। ਲੇਖਕ ਨੇ ਕਿਹਾ ਕਿ ਉਹ ਉਸ ਕੋਲ ਰੋਜ਼ ਅਜਿਹੇ ਚਾਰ ਪੰਜ ਆਦਮੀ ਆ ਜਾਂਦੇ ਹਨ, ਜਿਨ੍ਹਾਂ ਦੀਆਂ ਜੇਬਾਂ ਕੱਟੀਆਂ ਜਾਂਦੀਆਂ ਹਨ।
ਪਰ ਮੁੰਡੇ ਦੀ ਪੋਠੋਹਾਰੀ ਬੋਲੀ ਨੇ ਉਸਦਾ ਦਿਲ ਪਿਘਲਾ ਦਿੱਤਾ ਤੇ ਉਸਨੇ ਉਸਦੀ ਵੀਹ ਰੁਪਏ ਦੇ ਕੇ ਮਦਦ ਕਰਨੀ ਚਾਹੀ, ਤਾਂ ਜੋ ਉਹ ਮੁੜ ਆਪਣਾ ਫਾਊਂਟੇਨ ਪੈੱਨ ਵੇਚਣ ਦਾ ਕੰਮ ਆਰੰਭ ਕਰ ਸਕੇ। ਉਹ ਸੋਚਣ ਲੱਗਾ ਕਿ ਸਿੰਧੀਆਂ ਵਾਂਗ ਪੰਜਾਬੀਆਂ ਦੀਆਂ ਵੀ ਅਜਿਹੀਆਂ ਸੰਸਥਾਵਾਂ ਹੋਣੀਆਂ ਚਾਹੀਦੀਆਂ ਹਨ, ਜੋ ਮੁਸੀਬਤ ਮਾਰਿਆਂ ਦੀ ਸਹਾਇਤਾ ਕਰਨ। ਉਸਨੇ ਸੋਚਿਆ ਕਿ ਉਹ ਇਸ ਸੰਬੰਧੀ ਐਤਕੀਂ ਪੰਜਾਬੀ ਸਾਹਿਤ ਸਭਾ ਦੀ ਮੀਟਿੰਗ ਵਿੱਚ ਜ਼ਿਕਰ ਛੇੜੇਗਾ। ਅੱਗੇ ਲੇਖਕ ਦਾ ਸੰਕੋਚਵੀਂ ਸਹਾਇਤਾ ਕਰਨ ਦਾ ਫ਼ੈਸਲਾ। ਜਦੋਂ ਉਹ ਮੁੰਡੇ ਨੂੰ ਪੈਸੇ ਦੇਣ ਲਈ ਫ਼ੌਲਾਦੀ ਅਲਮਾਰੀ ਨੂੰ ਖੋਲ੍ਹ ਰਿਹਾ ਸੀ, ਤਾਂ ਉਸਦੇ ਖ਼ਿਆਲਾਂ ਨੇ ਫਿਰ ਪਲਟਾ ਖਾਧਾ। ਉਸਨੇ ਸੋਚਿਆ ਕਿ ਉਹ ਮੁੰਡੇ ਨੂੰ ਕੇਵਲ ਦੋ ਰੁਪਏ ਹੀ ਦੇਵੇਗਾ। ਦੇਸ਼ ਦੀ ਭੁੱਖ-ਨੰਗ ਨੂੰ ਦੂਰ ਕਰਨਾ ਸਰਕਾਰ ਦਾ ਕੰਮ ਹੈ। ਉਸਨੇ ਸੋਚਿਆ ਕਿ ਜੇਕਰ ਉਸਨੇ ਚਾਰ ਪੈਸੇ ਜੋੜ ਕੇ ਰੋਜ਼ੀ ਕਮਾਉਣ ਦੀ ਗੁਲਾਮੀ ਤੋਂ ਆਜ਼ਾਦ ਹੋ ਕੇ ਕੋਈ ਸਾਹਿਤਕ ਕੰਮ ਕਰਨਾ ਹੈ ਤਾਂ ਉਸਨੂੰ ਕਮੀਨਗੀ ਅਖ਼ਤਿਆਰ ਕਰਨੀ ਪਵੇਗੀ। ਅੱਗੇ ਉਸਨੇ ਪਿਛਲੇ ਮਹੀਨੇ ਇੱਕ ਹੈਦਰਾਬਾਦੀ ਮੁੰਡੇ ਦੇ ਇਲਾਜ ਆਦਿ ਉੱਪਰ ਦੋ ਸੌ ਰੁਪਏ ਖਰਚ ਕੀਤੇ ਸਨ। ਉਸਨੇ ਸੋਚਿਆ ਕਿ ਉਸਨੂੰ ਇੱਕ ਮਸ਼ਹੂਰ ਕਲਾਕਾਰ ਹੁੰਦਿਆਂ ਆਪਣੇ ਆਪ ਨੂੰ ਨਿਯਮਾਂ ਵਿੱਚ ਢਾਲਣਾ ਚਾਹੀਦਾ ਹੈ ਅਤੇ ਪੈਸੇ ਤੇ ਵਕਤ ਦੀ ਕਦਰ ਕਰਨੀ ਚਾਹੀਦੀ ਹੈ। ਉਹ ਚਾਰ ਰੁਪਏ ਕੱਢ ਕੇ ਬਾਹਰ ਆਇਆ ਤੇ ਉਸਨੂੰ ਮਹਿਸੂਸ ਹੋਇਆ ਕਿ ਕੋਈ ਆਦਮੀ ਜਿੰਨਾ ਵੱਡਾ ਹੋ ਜਾਂਦਾ ਹੈ, ਓਨਾ ਹੀ ਕਮੀਨਾ ਹੋ ਜਾਂਦਾ ਹੈ। ਉਸਨੇ ਇਹ ਵੀ ਸੋਚਿਆ ਕਿ ਵੱਡੇ ਆਦਮੀ ਛੋਟਿਆਂ ਦੀਆਂ ਮੰਗਾਂ ਤੋਂ ਬਚਣ ਲਈ ਆਪਣੇ ਆਲੇ-ਦੁਆਲੇ ਸਵੈ-ਸੰਜਮ ਦੀ ਦੀਵਾਰ ਖੜ੍ਹੀ ਕਰਦੇ ਹਨ। ਅੱਗੇ ਅਗਲਾ ਪੁਆਇੰਟ, ਮੁੰਡੇ ਦਾ ਪਿਛੋਕੜ। ਲੇਖਕ ਨੇ ਉਸਨੂੰ ਚਾਰ ਰੁਪਏ ਦਿੰਦਿਆਂ ਕਿਹਾ ਕਿ ਉਹ ਉਸ ਤੋਂ ਨੌਕਰੀ ਦੀ ਉਮੀਦ ਨਾ ਰੱਖੇ। ਮੁੰਡੇ ਨੇ ਦੱਸਿਆ ਕਿ ਉਸਨੂੰ ਉਸ ਤੋਂ ਕੁਝ ਮੰਗਦਿਆਂ ਬੜੀ ਸ਼ਰਮ ਆਉਂਦੀ ਹੈ। ਲੇਖਕ ਦੇ ਪੁੱਛਣ 'ਤੇ ਉਸਨੇ ਦੱਸਿਆ ਕਿ ਰਾਵਲਪਿੰਡੀ ਵਿੱਚ ਪੁਰਾਣੇ ਕਿਲ੍ਹੇ ਵਿੱਚ ਉਹਨਾਂ ਦਾ ਮਕਾਨ ਹੁੰਦਾ ਸੀ। ਉਸਦੇ ਪਿਤਾ ਜੀ ਮੋਟਰਾਂ ਦਾ ਕੰਮ ਕਰਦੇ ਸਨ, ਜੋ ਅੱਜ-ਕੱਲ੍ਹ ਦੇਹਰਾਦੂਨ ਰਹਿੰਦੇ ਹਨ। ਉਸਨੇ ਦੱਸਿਆ ਕਿ ਉਸਦੇ ਚਾਚਾ ਯੋਗੀ ਨਾਥ ਰਾਵਲਪਿੰਡੀ ਵਿੱਚ ਕਾਂਗਰਸ ਦੇ ਵੱਡੇ ਵਰਕਰ ਸਨ। ਅੱਗੇ ਲੇਖਕ ਦੇ ਨਿਸ਼ਕਾਮ ਮਿੱਤਰ ਦਾ ਭਤੀਜਾ। ਲੇਖਕ ਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਉਹ ਮੁੰਡਾ ਉਸਦੇ ਪਰਮ ਮਿੱਤਰ ਯੋਗੀ ਨਾਥ ਦਾ ਭਤੀਜਾ ਸੀ। ਲੇਖਕ ਦੇ ਪੁੱਛਣ 'ਤੇ ਉਸਨੇ ਦੱਸਿਆ ਕਿ ਯੋਗੀ ਨਾਥ ਹੋਰੀਂ ਦਿੱਲੀ ਵਿੱਚ ਰਹਿੰਦੇ ਹਨ, ਪਰ ਉਹ ਬੜੇ ਨਿਰਸੁਆਰਥੀ ਹਨ। ਉਹ ਮਹਿਰੌਲੀ ਦੇ ਇੱਕ ਨਿੱਕੇ ਜਿਹੇ ਦੋ ਮੰਜ਼ਿਲੇ ਮਕਾਨ ਵਿੱਚ ਰਹਿੰਦੇ ਹਨ। ਉੱਪਰਲੀ ਮੰਜ਼ਿਲ ਵਿੱਚ ਉਹ ਆਪ ਰਹਿੰਦੇ ਹਨ, ਹੇਠਲੀ ਮੰਜ਼ਿਲ ਵਿੱਚ ਦਵਾਖ਼ਾਨਾ ਰੱਖਿਆ ਹੋਇਆ ਹੈ। ਉਹ ਕਿਸੇ ਤੋਂ ਪੈਸੇ ਨਹੀਂ ਲੈਂਦੇ। ਉਹਨਾਂ ਇੱਕ ਸੰਦੂਕੜੀ ਰੱਖੀ ਹੋਈ ਹੈ, ਉਸ ਵਿੱਚ ਜੋ ਕਿਸੇ ਦੀ ਮਰਜ਼ੀ ਹੋਵੇ ਪਾ ਜਾਵੇ। ਇੱਕ ਵਾਰੀ ਉਹਨਾਂ ਆਨਿਆਂ ਦੀ ਸ਼ਿਕਾਰ ਇੱਕ ਇਸਤਰੀ ਦੀ ਪੰਡਿਤ ਨਹਿਰੂ ਨੂੰ ਮਿਲ ਕੇ ਸਹਾਇਤਾ ਕੀਤੀ, ਉਸਨੂੰ ਮਕਾਨ ਅਲਾਟ ਕਰਾਇਆ, ਪਰ ਆਪ ਉਹਨਾਂ ਦਾ ਘਰ ਕਲੇਮ ਵੀ ਦਾਖ਼ਲ ਨਹੀਂ ਕਰਾਇਆ। ਲੇਖਕ ਦਾ ਅਜੇ ਵੀ ਜਜ਼ਬਾਤੀ ਨਾ ਹੋਣ ਦਾ ਫ਼ੈਸਲਾ ਕਰਨਾ। ਲੇਖਕ ਨੇ ਸੋਚਿਆ ਕਿ ਉਹ ਜਜ਼ਬਾਤੀ ਨਹੀਂ ਹੋਵੇਗਾ।
ਤੇ ਉਸ ਵਿੱਚ ਜਿੰਨੀ ਹਿੰਮਤ ਹੋਵੇਗੀ, ਓਨੀ ਹੀ ਸਹਾਇਤਾ ਕਰੇਗਾ। ਉਹ ਸਮਝਦਾ ਸੀ ਕਿ ਦੇਸ਼ ਭਰ ਦੇ ਬੰਦਿਆਂ ਦੀਆਂ ਸਮੱਸਿਆਵਾਂ ਦਾ ਹੱਲ ਤਾਂ ਪੰਡਿਤ ਨਹਿਰੂ ਵੀ ਨਹੀਂ ਕਰ ਸਕਦਾ। ਜ਼ਰੂਰਤ ਰਾਜ-ਪ੍ਰਬੰਧ ਦੇ ਢਾਂਚੇ ਨੂੰ ਬਦਲਣ ਦੀ ਹੈ। ਅੱਗੇ ਮੁੰਡੇ ਦੀ ਵਿੱਥਿਆ। ਮੁੰਡੇ ਨੇ ਦੱਸਿਆ ਕਿ ਉਸਦਾ ਚਾਚਾ ਐਬਟਾਬਾਦ ਵਿੱਚ ਕਤਲ ਹੋ ਗਿਆ ਸੀ ਤੇ ਉਸਦਾ ਟੱਬਰ ਵੀ ਉਹਨਾਂ ਦੇ ਕੋਲ ਹੀ ਦੇਹਰਾਦੂਨ ਵਿੱਚ ਰਹਿੰਦਾ ਹੈ। ਪਿਤਾ ਜੀ ਟੈਕਸੀ ਚਲਾਉਣ ਦਾ ਕੰਮ ਕਰਦੇ ਹਨ। ਉਸਨੇ ਦੱਸਿਆ ਕਿ ਉਸਨੇ ਛੇ ਮਹੀਨੇ ਇੱਕ ਮੋਟਰ ਸਾਈਕਲ ਦੀ ਦੁਕਾਨ 'ਤੇ ਕੰਮ ਕੀਤਾ, ਪਰ ਉਸਦੇ ਮਾਲਕ ਨੇ ਉਸਨੂੰ ਕੌਡੀ ਨਾ ਦਿੱਤੀ। ਉਸਨੇ ਦਸਵੀਂ ਦਾ ਇਮਤਿਹਾਨ ਦਿੱਤਾ, ਪਰ ਫੇਲ੍ਹ ਹੋ ਗਿਆ। ਇਸ ਪਿੱਛੋਂ ਉਹ ਘਰੋਂ ਨਿਕਲ ਆਇਆ, ਕਿਉਂਕਿ ਉਹ ਪਿਤਾ ਦੇ ਸਿਰ ਉੱਪਰ ਬੋਝ ਨਹੀਂ ਸੀ ਬਣਿਆ ਰਹਿਣਾ ਚਾਹੁੰਦਾ। ਬੰਬਈ ਵਿੱਚ। ਬੰਬਈ ਆ ਕੇ ਉਸਨੇ ਪਿੱਪਰਮਿੰਟਾਂ ਵੇਚਣੀਆਂ ਸ਼ੁਰੂ ਕੀਤੀਆਂ, ਪਰ ਪੁਲਿਸ ਵਾਲੇ ਉਸਨੂੰ ਹਰ ਚੌਥੇ-ਪੰਜਵੇਂ ਦਿਨ ਫੜ ਲੈਂਦੇ। ਉਹ ਕਹਿੰਦਾ ਕਿ ਪੁਲਿਸ ਵਾਲੇ ਬੜੇ ਭੈੜੇ ਹਨ ਜੋ ਰਿਸ਼ਵਤ ਵੀ ਲੈਂਦੇ ਹਨ ਤੇ ਖਹਿੜਾ ਵੀ ਨਹੀਂ ਛੱਡਦੇ। ਉਸਨੇ ਦੱਸਿਆ ਕਿ ਇੱਕ ਵਾਰੀ ਉਸ ਕੋਲ ਜੁਰਮਾਨਾ ਦੇਣ ਜੋਗੇ ਪੰਜ ਰੁਪਏ ਨਹੀਂ ਸਨ, ਜਿਸ ਕਰਕੇ ਉਸਨੂੰ ਸੱਤ ਦਿਨ ਜੇਲ੍ਹ ਕੱਟਣੀ ਪਈ। ਪੈਸੇ ਮੰਗਣ ਦੀ ਥਾਂ ਮਿਹਨਤ ਕਰਨ ਦਾ ਚਾਹਵਾਨ। ਉਸਨੇ ਦੱਸਿਆ ਕਿ ਉਸਨੇ ਆਪਣਾ ਨਾਂ ਐਂਪਲਾਈਮੈਂਟ ਐਕਸਚੇਂਜ ਵਿੱਚ ਵੀ ਲਿਖਾਇਆ ਹੋਇਆ ਹੈ। ਉਸਦਾ ਫਾਊਂਟੇਨ ਪੈੱਨਾਂ ਦਾ ਕੰਮ ਕਾਫ਼ੀ ਚੱਲ ਪਿਆ ਸੀ, ਪਰ ਉਸਦੀ ਜੇਲ੍ਹ ਕੱਟੀ ਗਈ। ਲੇਖਕ ਨੇ ਉਸਨੂੰ ਕਿਹਾ ਕਿ ਤਿੰਨ ਰੁਪਏ ਵਾਪਸ ਲੈ ਲਵੇ। ਉਸਨੇ ਲੇਖਕ ਨੂੰ ਕਿਹਾ ਕਿ ਉਹ ਤਿੰਨ ਰੁਪਏ ਵਾਪਸ ਲੈ ਲਵੇ, ਉਸ ਲਈ ਇੱਕ ਰੁਪਿਆ ਹੀ ਕਾਫ਼ੀ ਹੈ। ਉਸਨੇ ਲੇਖਕ ਨੂੰ ਸਹੁੰ ਖਾ ਕੇ ਕਿਹਾ ਕਿ ਉਹ ਉਸ ਪਾਸੋਂ ਪੈਸੇ ਮੰਗਣ ਨਹੀਂ ਆਇਆ, ਸਗੋਂ ਉਹ ਉਸਨੂੰ ਕਿਧਰੇ ਕੰਮ 'ਤੇ ਲਵਾ ਦੇਵੇ। ਅੱਗੇ ਲੇਖਕ ਦਾ ਨੌਕਰੀ ਲਈ ਵਿਸ਼ਵਾਸ ਦਿਵਾਉਣਾ। ਲੇਖਕ ਨੇ ਉਸਨੂੰ ਕਿਹਾ ਕਿ ਉਹ ਉਸਨੂੰ ਪੰਜਾਹ ਰੁਪਏ ਦਿੰਦਾ ਹੈ, ਉਹ ਆਪਣਾ ਫਾਊਂਟੇਨ ਪੈੱਨਾਂ ਦਾ ਕੰਮ ਦੁਬਾਰਾ ਸ਼ੁਰੂ ਕਰ ਲਵੇ। ਮੁੰਡੇ ਨੇ ਨਾਂਹ ਕਰਦਿਆਂ ਕਿਹਾ ਕਿ ਉਹ ਪੁਲਿਸ ਕੋਲੋਂ ਬੜਾ ਤੰਗ ਹੈ। ਨਾਲ ਹੀ ਹੁਣ ਬਾਰਸ਼ਾਂ ਦੇ ਮੌਸਮ ਵਿੱਚ ਸੜਕਾਂ ਉੱਪਰ ਤੁਰ ਫਿਰ ਕੇ ਚੀਜ਼ਾਂ ਵੇਚਣੀਆਂ ਔਖਾ ਕੰਮ ਹੈ। ਉਹ ਕਿਸੇ ਨਾ ਕਿਸੇ ਤਰ੍ਹਾਂ ਉਸਨੂੰ ਛੋਟੀ-ਮੋਟੀ ਨੌਕਰੀ ਦਵਾ ਦੇਵੇ। ਲੇਖਕ ਨੇ ਉਸਨੂੰ ਕਿਹਾ ਕਿ ਉਹ ਕੱਲ੍ਹ ਨੌਂ ਵਜੇ ਸਵੇਰੇ ਆ ਜਾਵੇ ਤੇ ਉਹ ਉਸਨੂੰ ਕਿਧਰੇ ਨੌਕਰੀ ਦਿਵਾਉਣ ਦੀ ਕੋਸ਼ਿਸ਼ ਕਰੇਗਾ। ਇਹ ਸੁਣ ਕੇ ਮੁੰਡਾ ਬਹੁਤ ਹੀ ਖੁਸ਼ ਹੋਇਆ। ਅੱਗੇ ਮੁੰਡੇ ਦੀ ਖੁਦਦਾਰੀ ਦਾ ਲੇਖਕ ਉੱਤੇ ਪ੍ਰਭਾਵ। ਇਸ ਪਿੱਛੋਂ ਮੁੰਡਾ ਤਿੰਨ ਰੁਪਏ ਲੇਖਕ ਦੇ ਪੈਰਾਂ ਵਿੱਚ ਸੁੱਟ ਕੇ ਇੱਕ ਰੁਪਇਆ ਆਪਣੇ ਹੱਥ ਵਿੱਚ ਲੈ ਕੇ ਜਲਦੀ ਨਾਲ ਬਾਹਰ ਨੱਠ ਗਿਆ। ਲੇਖਕ ਦਰਵਾਜ਼ੇ ਕੋਲ ਆ ਕੇ ਉਸ ਖੁਦਦਾਰ, ਕਿਸਮਤ ਦੇ ਮਾਰੇ ਹੋਏ ਆਪਣੇ ਪਰਮ ਮਿੱਤਰ ਯੋਗੀ ਨਾਥ ਦੇ ਭਤੀਜੇ ਤੇ ਪਿਆਰੇ ਪਿੰਡੀ ਦੇ ਮੁੰਡੇ ਨੂੰ ਜਾਂਦਿਆਂ ਵੇਖਣ ਲੱਗ ਪਿਆ। ਯੋਗੀ ਨਾਥ ਜਿਸਨੇ ਦੇਸ਼ ਦੀ ਆਜ਼ਾਦੀ ਲਈ ਨਿਰਸੁਆਰਥ ਸੇਵਾ ਕੀਤੀ ਸੀ, ਅੱਜ ਉਸਦਾ ਭਤੀਜਾ ਪੁਲਿਸ ਨੂੰ ਰਿਸ਼ਵਤ ਨਾ ਦੇ ਸਕਣ ਦੇ ਜੁਰਮ ਵਿੱਚ ਕਾਂਗਰਸ ਹਕੂਮਤ ਦੀਆਂ ਕਾਂਗਰਸ ਹਕੂਮਤ ਦੀਆਂ ਜੇਲ੍ਹਾਂ ਕੱਟਦਾ ਹੈ। ਲੇਖਕ ਸੋਚ ਰਿਹਾ ਸੀ ਕਿ ਉਹ ਇਹ ਫਰਿਆਦ ਲੈ ਕੇ ਕਿਸ ਕੋਲ ਜਾਵੇ। ਇਹ ਸੋਚਦਿਆਂ ਉਸਦੀਆਂ ਅੱਖਾਂ ਵਿੱਚੋਂ ਤ੍ਰਿਪ-ਤ੍ਰਿਪ ਅੱਥਰੂ ਕਿਰਨ ਲੱਗ ਪਏ।